ਹਾਂਜੀ, ਵਾਹਿਗੁਰੂ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਦੂਸਰਾ ਪਰਿਵਾਰ ਬਹੁਤ ਮਿਹਨਤੀ ਪਰਿਵਾਰ ਜੀ, ਅ, ਕੌਰਪਾਲ ਸਿੰਘ, ਅ, ਜਿਨ੍ਹਾਂ ਨੂੰ ਪਿੰਡ ਦੇ ਵਿੱਚ ਘੀਰ ਵੀ ਕਿਹਾ ਜਾਂਦਾ, ਇਹਦਾ ਨਾਂ ਰੱਖਿਆ ਹੋਇਆ ਛੋਟਾ ਲੋਕਾਂ ਦਾ, ਵਧੀਆ ਮਿੱਠੇ ਸੁਭਾਅ ਦੇ ਅ, ਹੈਗੇ ਨੇ ਇਨਸਾਨ ਇਹ। ਤੇ ਇਹਨਾਂ ਦੀ ਸੁਪੁੱਤਰੀ ਹੈ ਜੀ ਪ੍ਰੀਤ ਕੌਰ, ਇਹ ਤੁਹਾਡੇ ਸਾਹਮਣੇ ਖੜੇ ਨੇ, ਨਾਲ ਉਹਨਾਂ ਦੇ ਮੈਡਮ ਜੀ ਮਨਜੀਤ ਕੌਰ ਜੀ। ਤੇ ਇਹਨਾਂ ਨੇ ਵੀ ਬੜੀ ਮਿਹਨਤ ਕੀਤੀ ਆ ਕੈਂਪ ਦੇ ਦੌਰਾਨ ਤੇ ਪੂਰੀ ਮਿਹਨਤ ਦੇ ਨਾਲ, ਸ਼ਿੱਦਤ ਨਾਲ ਸਿੱਖਣ ਦੀ ਕੋਸ਼ਿਸ਼ ਕੀਤੀ ਹੈ ਸਿਲਾਈ। ਤੇ ਆਪਾਂ ਅੱਜ ਇਹਨਾਂ ਨੂੰ ਵੀ ਗਲ- ਕਲੱਬ ਵੱਲੋਂ ਸਿਲਾਈ ਮਸ਼ੀਨ ਦੇਵਾਂਗੇ। ਤੇ ਸਾਡੇ ਅ, ਇੱਕ ਵਾਰ ਫੇਰ ਧੰਨਵਾਦ ਕਰਦੇ ਹਾਂ ਸਤਿਕਾਰਯੋਗ ਭੂਆ ਜੀ ਅਮਨਦੀਪ ਕੌਰ ਜੀ ਅਮਰੀਕਾ ਵਾਲੇ, ਉਹਨਾਂ ਦਾ ਵਿਸ਼ੇਸ਼ ਤੌਰ ਤੇ ਧੰਨਵਾਦ, ਮਨਜੀਤ ਕੌਰ ਜੀ ਦਾ ਧੰਨਵਾਦ, ਕਲੱਬ ਦੇ ਸਰਪ੍ਰਸਤ ਅ, ਬਲਜੀਤ ਸਿੰਘ ਸਿੱਧੂ, ਉਹਨਾਂ ਦਾ ਵੀ ਧੰਨਵਾਦ ਜੀ, ਸਾਰੇ ਕਲੱਬ ਮੈਂਬਰਾਂ ਦਾ ਧੰਨਵਾਦ। ਤੇ ਆਪਾਂ ਹੁਣ ਸਿਲਾਈ ਮਸ਼ੀਨ ਦੇਣ ਲੱਗੇ ਜੀ ਪ੍ਰੀਤ ਕੌਰ ਜੀ ਨੂੰ। ਲਓ ਜੀ, ਇਹ ਬਹੁਤ ਹੀ ਮਿਹਨਤੀ ਲੜਕੀ ਹੈ ਜੀ ਇਹ ਵੀ ਪ੍ਰੀਤ ਕੌਰ, ਤੇ ਇਹਨਾਂ ਨੂੰ ਵੀ ਸਿਲਾਈ ਮਸ਼ੀਨ ਦਿੱਤੀ ਜਾਂਦੀ ਕਲੱਬ ਵੱਲੋਂ ਤੇ ਭੂਆ ਅਮਨਦੀਪ ਜੀ ਕੋ- ਅਮਨਦੀਪ ਅਮਰੀਕਾ ਵਾਲੇ, ਉਹਨਾਂ ਵੱਲੋਂ ਜੀ ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।